ਅੱਛਾ ਜੀ, ਦੱਸਿਓ ਹੁਣ ਲੇਟੈਸਟ 11 ਵਜੇ ਆ ਰਾਤ ਦੇ, ਪੰਜਾਬ ਦਾ, ਭਾਰਤ ਦਾ ਕੀ ਹਾਲ ਹੈ ਤੇ ਕਿੱਥੇ ਹਮਲੇ ਕੀਤੇ ਨੇ ਪਾਕਿਸਤਾਨ ਨੇ, ਬਲੈਕ ਆਊਟ ਕੀ ਹੈ, ਲੇਟੈਸਟ ਕੀ ਲੇਟੈਸਟ ਖਬਰਾਂ ਕੀ ਚੱਲ ਰਹੀਆਂ ਨੇ ਜੀ?
ਦੇਖੋ ਜੀ, 11 ਵਜੇ ਤੱਕ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਪੰਜਾਬ ਦੇ ਵਿੱਚ ਕਿਸੇ ਪਾਸੇ ਵੀ ਅੱਜ ਕੋਈ ਹੋਇਆ। ਸਿਰਫ ਕੱਲ ਇੱਕ ਮੌਤ ਪੰਜਾਬ ਦੇ ਵਿੱਚ ਹੋਈ ਸੀ, ਜਿਹੜਾ ਬਠਿੰਡਾ ਦੇ ਪਿੰਡ ਆਕਲੀਆ ਦੇ ਵਿੱਚ ਇੱਕ ਜਹਾਜ਼ ਡਿੱਗਿਆ ਸੀਗਾ, ਉਹਦੇ ਕਰਕੇ ਪਾਇਲਟ ਤਾਂ ਸੁਰੱਖਿਅਤ ਬਚ ਗਿਆ ਸੀ, ਲੇਕਿਨ ਇੱਕ ਮੌਤ ਆ ਗਈ ਜਿਹੜੀ ਉਹ ਹੋਈ ਸੀ ਬਠਿੰਡੇ ਦੇ ਵਿੱਚ। ਅਦਰਵਾਈਜ਼ ਪੰਜਾਬ ਦੇ ਵਿੱਚ ਅਜੇ ਤੱਕ ਕਿਸੇ ਵੀ ਰੂਪ ਦਾ ਕੋਈ ਜਾਨੀ ਮਾਲੀ ਨੁਕਸਾਨ ਆਪਣੇ ਜਿਹੜਾ ਉਹ ਨਹੀਂ ਹੋਇਆ। ਲੇਕਿਨ ਇਹ ਜ਼ਰੂਰ ਹੈਗਾ ਕਿ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੇ ਵਿੱਚ ਅੱਜ ਸਾਇਰਨ ਵੱਜੇ ਨੇ ਔਰ ਬਲੈਕ ਆਊਟ ਜਿਹੜਾ ਕੀਤਾ ਗਿਆ। ਗੁਰਦਾਸਪੁਰ ਦੇ ਵਿੱਚ ਮੁਕੰਮਲ ਰੂਪ ਦੇ ਵਿੱਚ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ ਗਾ। ਇਸ ਤੋਂ ਇਲਾਵਾ ਜੰਮੂ ਸ਼ਹਿਰ ਦੇ ਗੁੱਜਰ ਨਗਰ ਪੁਲ ਦੇ ਉੱਪਰ ਜਿਹੜਾ ਜੰਮੂ ਹਵਾਈ ਅੱਡੇ ਦੇ ਨੇੜੇ ਪੈਂਦਾ, ਉੱਥੇ 16 ਵਸਤੂਆਂ ਡਿੱਗਦੀਆਂ ਦੱਸੀਆਂ ਗਈਆਂ ਨੇ ਔਰ ਜੰਮੂ ਦੇ ਹਵਾਈ ਅੱਡੇ ਤੇ ਹਮਲੇ ਦੀ ਖਬਰ ਜਿਹੜੀ ਹੈਗੀ ਉਹ ਵੀ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਵੀ ਗਿੱਲ ਸਾਹਿਬ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜੀਆਂ ਨੇ ਉਹ ਲੋਹੇ ਦੀਆਂ ਚੀਜ਼ਾਂ ਡਿੱਗੀਆਂ ਨੇ, ਜਿਨ੍ਹਾਂ ਨੂੰ ਮਤਲਬ ਇਹ ਮੰਨਿਆ ਜਾ ਸਕਦਾ ਕਿ ਉਹ ਮਿਜ਼ਾਈਲਾਂ ਦੇ ਟੁਕੜੇ ਜਿਹੜੇ ਉਹ ਹੋ ਸਕਦੇ ਨੇ, ਜਿਹੜੀਆਂ ਕਿ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਮਿਲੀਆਂ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਮਿਲੀਆਂ। ਰਾਤ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਲੋਕ ਸੁੱਤੇ ਨਹੀਂ, ਸਾਰੀ ਰਾਤ ਜਿਹੜਾ ਕੁਛ ਨਾ ਕੁਛ ਧਮਾਕੇ ਹੁੰਦੇ ਰਹੇ ਨੇ। ਅੱਜ ਵੀ ਹੁਣ 11 ਵਜੇ ਨੇ, ਅੰਮ੍ਰਿਤਸਰ ਸਾਹਿਬ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਲੋਕ ਬਾਰਡਰ ਏਰੀਏ ਦੇ ਤਾਂ ਕੀ ਸੌਣੇ ਆ, ਉਹਨਾਂ ਦੀ ਤਾਂ ਹੁਣ ਨੀਂਦ ਆ ਜਿਹੜੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਖਤਮ ਹੋ ਚੁੱਕੀ ਹੈ। ਲੇਕਿਨ ਗੁਰਦਾਸਪੁਰ ਦਾ ਪੰਧੇਰ ਪਿੰਡ ਹੈ, ਪੰਧੇਰ ਪਿੰਡ ਦੇ ਵਿੱਚ ਧਮਾਕਾ ਹੋਇਆ, ਖੇਤਾਂ 'ਚ ਲੋਹੇ ਦੇ ਟੁਕੜੇ ਮਿਲੇ ਨੇ। ਹੁਸ਼ਿਆਰਪੁਰ ਦੇ ਵਿੱਚ ਪਿੰਡ ਘਗਵਾਲ ਪੈਂਦਾ, ਉੱਥੇ ਜਿਹੜੇ ਉਹ ਬੰਬਨੁਮਾ ਚੀਜ਼ ਉਹ ਮਿਲੀ ਹੈਗੀ। ਹਾਜੀਪੁਰ ਦੇ ਖੇਤਾਂ ਦੇ ਵਿੱਚੋਂ ਵੀ ਜਿਹੜੀ ਅਜਿਹੀ ਚੀਜ਼ ਮਿਲੀ ਆ। ਮੋਗਾ ਦੇ ਦੋ ਪਿੰਡ ਨੇ, ਹਾਲਾਂਕਿ ਮੋਗਾ ਬਾਰਡਰ ਤੋਂ ਬਹੁਤ ਦੂਰ ਪੈ ਜਾਂਦਾ, ਮੋਗਾ ਬਾਰਡਰ ਦੇ ਨਾਲ ਕਿਤੇ ਵੀ ਨਹੀਂ ਲੱਗਦਾ। ਚਲੋ ਮੰਨਿਆ ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਸਾਹਿਬ ਬਾਰਡਰ ਨਾਲ ਲੱਗਦੇ ਨੇ, ਲੇਕਿਨ ਮੋਗਾ ਕਿਤੇ ਨਹੀਂ ਲੱਗਦਾ। ਪਰ ਮੋਗਾ ਵਿਚਕਾਰ ਪੈਣ ਦੇ ਬਾਵਜੂਦ ਵੀ ਜਿਹੜਾ ਇੱਥੇ ਬੰਬਨੁਮਾ ਚੀਜ਼ਾਂ, ਕੁਛ ਲੋਹੇ ਦੇ ਟੁਕੜੇ ਜਿਹੜੇ ਪਸ਼ੂਆਂ ਦੇ ਸ਼ੈੱਡਾਂ ਦੇ ਉੱਤੇ ਉਹ ਮਿਲੇ ਨੇ। ਜਿਵੇਂ ਨੇੜੇ ਪਿੰਡ ਹੈ ਮੋਗੇ ਦੇ ਸੰਧੂਆਂ ਵਾਲਾ, ਉੱਥੇ ਇੱਕ ਪਸ਼ੂਆਂ ਦੇ ਸ਼ੈੱਡ ਦੇ ਉੱਤੇ ਲੋਹੇ ਦੀ ਚੀਜ਼ ਜਿਹੜੀ ਲੋਹੇ ਦੇ ਟੁਕੜੇ ਉਹ ਡਿੱਗੇ ਨੇ। ਸੋ ਬਹੁਤ ਸਾਰੀਆਂ ਥਾਵਾਂ ਨੇ ਪੰਜਾਬ ਦੀਆਂ ਜਿੱਥੇ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਉਹ ਡਿੱਗੀਆਂ ਨੇ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਲਗਾਤਾਰ ਨਿਸ਼ਾਨੇ ਦੇ ਉੱਤੇ ਉਹਨਾਂ ਦੇ ਉੱਤੇ, ਔਰ ਭਾਰਤੀ ਫੌਜ ਦੇ ਵੱਲੋਂ ਵੀ ਜਿਹੜਾ ਦਾਅਵਾ ਕੀਤਾ ਗਿਆ ਉਹਦੇ ਵਿੱਚ ਜਿਹੜਾ ਗਾ ਭਾਰਤ ਸਰਕਾਰ ਨੇ ਕਿਹਾ ਗਾ ਕਿ ਸਿੱਖਾਂ ਨੂੰ ਵੀ ਨਿਸ਼ਾਨੇ ਦੇ ਉੱਤੇ ਲਿਆ ਗਿਆ ਗਾ। ਚਲੋ ਉਹਨਾਂ ਦੇ ਕਹਿਣ ਦਾ ਢੰਗ ਦਾ ਫਰਕ ਹੋ ਸਕਦਾ ਗਾ, ਕਿਉਂਕਿ ਉਹਨਾਂ ਨੇ ਪੁੰਛ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੇ ਉੱਪਰ ਹਮਲਾ ਹੋਇਆ, ਜਿਹਦੇ ਵਿੱਚ 3 ਸਿੱਖ ਵਿਅਕਤੀਆਂ ਦੀ ਮੌਤ ਆ ਜਿਹੜੀ ਉਹ ਹੋਈ ਹੈ ਜੰਮੂ ਕਸ਼ਮੀਰ ਦੇ ਵਿੱਚ, ਉਹਦਾ ਜ਼ਿਕਰ ਹੈਗਾ ਜਿਹੜਾ ਉਹ ਕੀਤਾ ਸੀਗਾ। ਸੋ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਜੀ ਕਿ ਪੰਜਾਬ ਨੇੜੇ ਪੈਂਦਾ, ਕਿਉਂਕਿ 1947 ਦੇ ਵਿੱਚ ਵੀ ਜਿਹੜੀ ਵੰਡ ਹੋਈ ਆ ਉਹ ਪੰਜਾਬ ਤੇ ਬੰਗਾਲ ਦੀ ਹੋਈ ਆ, ਔਰ ਪੰਜਾਬ ਹੀ ਸਭ ਤੋਂ ਵੱਧ ਮਾਰ ਦਾ ਸੰਤਾਪ ਜਿਹੜਾ ਉਹ ਝੱਲਦਾ ਆ ਰਿਹਾ ਹੈਗਾ। ਹੁਣ ਤੱਕ ਗਿੱਲ ਸਾਹਿਬ 1947 ਤੋਂ ਲੈ ਕੇ ਜਿੰਨੀਆਂ ਵੀ ਜੰਗਾਂ ਹੋਈਆਂ, ਦੇਖੋ ਪਹਿਲੀ 1947 ਦੀ ਵੰਡ ਹੋਈ, ਉਦੋਂ ਸਭ ਤੋਂ ਵੱਧ ਦਰਦ ਪੰਜਾਬ ਨੇ ਹੰਢਾਇਆ, ਬਲਾਤਕਾਰ, ਕਤਲ, ਖੂਨੀ, ਮਤਲਬ ਉਹ ਸਥਿਤੀ ਸਭ ਨੇ ਦੇਖੀ ਆ। ਉਦੋਂ ਬਾਅਦ 1965 ਦੇ ਵਿੱਚ ਦੂਜੀ ਭਾਰਤ ਪਾਕਿਸਤਾਨ ਜੰਗ ਹੋਈ, ਉਹਦਾ ਸੇਕ ਪੰਜਾਬ ਨੇ ਝੱਲਿਆ। ਫਿਰ 1971 ਦੀ ਜੰਗ ਹੋਈ, ਉਹਦਾ ਸੇਕ ਪੰਜਾਬ ਦੇ ਬਹੁਤ ਸਾਰੇ ਫੌਜੀਆਂ ਦੀ ਸ਼ਹਾਦਤ ਦੇ ਰੂਪ ਦੇ ਵਿੱਚ ਹੋਇਆ। 1999 ਦੇ ਵਿੱਚ ਕਾਰਗਿਲ ਦੀ ਜੰਗ ਹੁੰਦੀ ਆ, ਕਾਰਗਿਲ ਦੀ ਜੰਗ ਦੇ ਵਿੱਚ ਵੀ ਭਾਰਤ ਪਾਕਿਸਤਾਨ ਵਿਚਾਲੇ ਵੱਡਾ ਟਕਰਾਅ ਆ ਜਿਹੜਾ ਹੋਇਆ। ਮਈ ਤੋਂ ਜੁਲਾਈ ਤੱਕ ਪਾਕਿਸਤਾਨੀ ਫੌਜਾਂ ਦੇ ਨਾਲ ਜਿਹੜੇ ਭਾਰਤੀ ਫੌਜੀ ਨੇ ਉਹ ਲੜੇ, ਉਹਦੇ 'ਚ ਵੀ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਫਿਰ 2016 ਦੇ ਵਿੱਚ ਉੜੀ ਦੇ ਵਿੱਚ ਹਮਲਾ ਹੋਇਆ, 18 ਸਤੰਬਰ 2016 ਨੂੰ ਜੰਮੂ ਕਸ਼ਮੀਰ ਦੇ ਉੜੀ ਖੇਤਰ ਦੇ ਵਿੱਚ। ਉਹ ਉਦੋਂ ਵੀ ਭਾਰਤ ਪਾਕਿਸਤਾਨ ਜੰਗ ਦੇ ਕਰਕੇ ਟਕਰਾਅ ਵਾਲੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਡਰ ਸਹਿਮ ਪਾਇਆ ਗਿਆ। 2019 ਚ ਪੁਲਵਾਮਾ ਦੇ ਵਿੱਚ ਹਮਲਾ ਹੋਇਆ, ਉਦੋਂ ਵੀ ਐਂ ਲੱਗਦਾ ਸੀ ਕਿ ਜੰਗ ਕਿਸੇ ਰੂਪ ਦੇ ਵਿੱਚ ਲੱਗ ਸਕਦੀ, ਉਦੋਂ ਵੀ ਬਹੁਤ ਡਰ ਸਹਿਮ ਪਾਇਆ ਗਿਆ ਲੋਕਾਂ ਦੇ ਵਿੱਚ। ਹੁਣ ਫੇਰ ਪੰਜਾਬ ਦੇ ਵਿੱਚ ਸਥਿਤੀ ਹੈਗੀ ਜਿਹੜੀ ਉਹ ਇਸ ਤਰ੍ਹਾਂ ਦੀ ਹੈ, ਸਾਰੇ ਸਕੂਲ ਕਾਲਜ ਬੰਦ ਕਰਤੇ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਨੇ ਹੁਣੇ ਕਿਹਾ ਕਿ ਪੰਜਾਬ ਦੇ ਸਾਰੇ ਸਕੂਲ ਕਾਲਜ ਬੰਦ। ਪੰਜਾਬ ਦੇ ਵਿੱਚ ਜਿਹੜਾ ਰਾਤ ਨੂੰ ਮੌਕ ਡਰਿਲ ਹੋ ਰਹੀ ਹੈ, ਬਲੈਕ ਆਊਟ ਕਰ ਦਿੱਤਾ ਗਿਆ ਗਾ। ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ ਤਾਂ ਇਹ ਕਹਿੰਦਾ ਵੀ ਜੇਲ੍ਹ ਤੇ ਹਸਪਤਾਲ ਤੋਂ ਬਿਨਾਂ ਬਾਕੀ ਕਿਤੇ ਕੋਈ ਲਾਈਟ ਨਾ ਜਗਦੀ ਮਿਲੇ, ਉੱਥੇ ਵੀ ਬਾਰੀਆਂ ਬੰਦ ਰੱਖੋ। ਤਾਂ ਇਹ ਮਤਲਬ ਜਿਹੜਾ ਹੁਣ ਸਥਿਤੀ ਆ, ਉਹ ਸਥਿਤੀ ਅਸਲ ਦੇ ਵਿੱਚ ਇਸੇ ਰੂਪ ਦੀ ਹੈ ਨਾ ਕਿ ਜਾਨੀ ਮਾਲੀ ਨੁਕਸਾਨ ਭਾਵੇਂ ਅਜੇ ਤੱਕ ਨਹੀਂ ਹੋਇਆ, ਲੇਕਿਨ ਡਰ, ਸਹਿਮ, ਇਸ ਤੋਂ ਇਲਾਵਾ ਟੈਨਸ਼ਨ ਜਿਹੜੀ ਆ ਉਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਾਈ ਜਾ ਰਹੀ ਆ। ਸਥਿਤੀ ਤਾਂ ਇੱਥੇ ਤੱਕ ਜਾ ਪਹੁੰਚੀ ਆ ਕਿ ਲੋਕ ਬਾਜ਼ਾਰਾਂ ਦੇ ਵਿੱਚੋਂ ਵੱਧ ਤੋਂ ਵੱਧ ਸਮਾਨ ਖਰੀਦ ਰਹੇ ਨੇ, ਕਾਲਾ ਬਾਜ਼ਾਰੀ ਹੋਣ ਦਾ ਖਤਰਾ ਖੜਾ ਹੋਇਆ ਪਿਆ ਗਾ। ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਮਤਲਬ ਬਾਜ਼ਾਰ ਬੰਦ ਹੋ ਜਾਣਗੇ, ਪਤਾ ਨਹੀਂ ਕਿਸ ਤਰ੍ਹਾਂ ਦੀ ਨੌਬਤ ਹੈਗੀ ਜਿਹੜੀ ਉਹ ਆ ਜਾਣੀ ਹੈਗੀ। ਸੋ ਇਹ ਇਸ ਤਰ੍ਹਾਂ ਦੀ ਸਥਿਤੀ ਦਾ ਪੰਜਾਬ ਇਸ ਵਕਤ ਜਿਹੜਾ ਉਹ ਸਾਹਮਣਾ ਕਰ ਰਿਹਾ ਜੀ।
ਅੱਛਾ, ਲਾਹੌਰ ਦੇ ਵਿੱਚ ਧਮਾਕੇ ਕੱਲ੍ਹ ਤੁਹਾਡੇ ਸਵੇਰ ਸੀ, ਆਥਣੇ ਜਦ ਬੈਠੇ ਸੀ ਤਾਂ ਧੜਾ ਧੜ ਦਿੱਲੀ ਵਾਲੇ ਚੈਨਲਾਂ ਤੋਂ ਆਜ ਤੱਕ ਵਾਲੇ ਤਾਂ ਸਾਹ ਹੀ ਨਹੀਂ ਲੈਂਦੇ। ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਪਾਣੀ ਦੀ ਘੁੱਟ ਪਿਲਾ ਦਿਓ ਐਂਕਰ ਨੂੰ। ਲਾਹੌਰ ਦੇ ਧਮਾਕਿਆਂ ਦੀ ਗੱਲ ਹੋ ਰਹੀ ਸੀ, ਲਾਹੌਰ ਦੇ ਵਿੱਚ ਧਮਾਕੇ ਕਾਹਦੇ ਹੋਏ ਨੇ?
ਹਾਂਜੀ, ਲਾਹੌਰ ਦੇ ਵਿੱਚ ਅਸਲ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਮੀਡੀਆ ਵਾਲਿਆਂ ਦੀ ਗੱਲ ਕੀਤੀ ਹੈ, ਜਿਹੜਾ ਨੈਸ਼ਨਲ ਮੀਡੀਆ ਨਾ, ਗੋਦੀ ਮੀਡੀਆ ਜਿਹਨੂੰ ਆਪਾਂ ਕਹਿੰਦੇ ਆ, ਇਹ ਤਾਂ ਅਸਲ ਦੇ ਵਿੱਚ ਜੰਗ 'ਚ ਭੇਜਣ ਵਾਲੇ ਨੇ ਜੀ। ਇਹ ਬਹਿ ਕੇ ਨਾ ਚੰਗੇ ਡਰਾਇੰਗ ਰੂਮਾਂ ਦੇ ਵਿੱਚ ਜਾਂ ਚੰਗੇ ਏਸੀ ਕਮਰਿਆਂ ਦੇ ਵਿੱਚ ਔਰ ਸੈਂਕੜੇ ਕਿਲੋਮੀਟਰ ਦੂਰ ਬੈਠੇ ਨੇ ਇਹ ਬਾਰਡਰ ਤੋਂ, ਔਰ ਉੱਥੇ ਬਹਿ ਕੇ ਮਤਲਬ ਇੰਨਾ ਮਾਹੌਲ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹ ਜਿਹਦਾ ਹਿਸਾਬ ਹੀ ਕੋਈ ਨਹੀਂ। ਸੈਕੰਡਲੀ, ਲਾਹੌਰ ਦੇ ਵਿੱਚ ਮਤਲਬ ਜਿਹੜੇ ਧਮਾਕੇ ਉਹ ਹੋਏ ਨੇ, ਅਮਰੀਕਾ ਦੇ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਗਾ ਕਿ ਜਿਹੜੇ ਅਮਰੀਕੀ ਨਾਗਰਿਕ ਨੇ ਉਹ ਬਾਰਡਰ ਏਰੀਏ ਦੇ ਵਿੱਚ ਨਾ ਜਾਣ, ਲਾਹੌਰ ਦੇ ਵਿੱਚ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ। ਇੱਧਰੋਂ ਭਾਰਤ ਦੇ ਰੱਖਿਆ ਮੰਤਰਾਲੇ ਨੇ ਅੱਜ ਦਾਅਵਾ ਕੀਤਾ ਗਾ ਕਿ ਪਾਕਿਸਤਾਨ ਨੇ ਡਰੋਨ ਤੇ ਮਿਜ਼ਾਈਲਾਂ ਦੀ ਵਰਤੋਂ ਕਰਕੇ ਭਾਰਤ ਦੇ ਕਈ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਉੱਧਰ ਕਹਿੰਦੇ ਵੀ 25 ਡਰੋਨ ਜਿਹੜੇ ਪਾਕਿਸਤਾਨ ਦਾਅਵਾ ਕਰ ਰਿਹਾ ਸੀ ਸੁੱਟੇ ਨੇ। ਲੇਕਿਨ ਭਾਰਤ ਦੇ ਰੱਖਿਆ ਮੰਤਰਾਲੇ ਨੇ ਕਿਹਾ ਗਾ ਕਿ ਪਾਕਿਸਤਾਨ ਦੇ ਡਰੋਨਜ਼ ਨੇ ਜਿਹੜੇ ਉਹ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਾਲ ਫਲੌਦੀ, ਉਤਰਲਾਈ ਤੇ ਭੁੱਜ ਸਣੇ ਉੱਤਰ ਤੇ ਪੱਛਮੀ ਭਾਰਤ ਦੇ ਕਈ ਫੌਜੀ ਟਿਕਾਣਿਆਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਨੂੰ ਅਸੀਂ ਨਾਕਾਮ ਕੀਤਾ ਗਿਆ। ਔਰ ਉਧਰ ਮੰਤਰਾਲੇ ਨੇ ਦਾਅਵਾ ਕੀਤਾ ਗਾ ਕਿ ਲਾਹੌਰ ਦੇ ਇੱਕ ਏਅਰ ਡਿਫੈਂਸ ਸਿਸਟਮ ਨੂੰ ਜਿਹੜਾ ਨਸ਼ਟ ਕਰ ਦਿੱਤਾ ਗਿਆ ਗਾ। ਭਾਰਤ ਨੇ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ, ਉਦੋਂ ਬਾਅਦ ਹੀ ਜਿਹੜਾ ਗਾ ਉਹ ਲਾਹੌਰ ਦੇ ਵਿੱਚ ਲਾਹੌਰ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਆ ਉਹਨੂੰ ਖਤਮ ਕਰਨ ਦਾ ਦਾਅਵਾ ਗਾ ਜਿਹੜਾ ਉਹ ਕੀਤਾ ਗਿਆ ਗਾ। ਤੇ ਇਹ ਇੱਕ ਵੱਡੀ ਮਤਲਬ ਭਾਰਤ ਦੀ ਕਾਰਵਾਈ ਜਿਹੜੀ ਉਹ ਦੱਸੀ ਜਾ ਰਹੀ ਹੈ ਜੀ।
ਅੱਛਾ ਜੀ, ਨਾਲ ਇਹ ਦੱਸਿਓ ਬਈ ਭਾਰਤ ਵੱਲੋਂ ਪਾਕਿਸਤਾਨ 'ਤੇ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਮਸੂਦ ਅਜ਼ਹਰ ਦੇ ਪਰਿਵਾਰ ਦੇ ਜੀ ਮਾਰੇ ਗਏ, ਇਸ ਦੀਆਂ ਖਬਰਾਂ ਵੀ ਆ ਰਹੀਆਂ?
ਹਾਂਜੀ, ਇਹ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਮਸੂਦ ਅਜ਼ਹਰ ਦੇ ਪਰਿਵਾਰ ਦੇ 10 ਜੀ ਨੇ ਜਿਹੜੇ ਉਹ ਮਾਰੇ ਗਏ ਨੇ, ਕਿਉਂਕਿ ਭਾਰਤ ਵੱਲੋਂ ਪਾਕਿਸਤਾਨ ਦੇ ਜਿਹੜੀਆਂ 9 ਥਾਵਾਂ ਦੇ ਉੱਤੇ ਹਮਲਾ ਕੀਤਾ ਗਿਆ ਗਾ, ਜਿਹਦੇ ਵਿੱਚ ਇਹ ਪਾਕਿਸਤਾਨ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੇ 26 ਲੋਕ ਜਿਹੜੇ ਮਾਰੇ ਗਏ, ਉਹਦੇ 'ਚ 10 ਉਹ ਨੇ ਜਿਹੜੇ ਮਸੂਦ ਅਜ਼ਹਰ ਦੇ ਰਿਸ਼ਤੇਦਾਰ ਨੇ, ਇਹਦਾ ਪਰਿਵਾਰ ਹੈ, ਇਹਦੀ ਭੈਣ, ਇਹਦਾ ਭਣੋਈਆ ਤੇ ਇਸ ਤੋਂ ਇਲਾਵਾ ਇਹਦੇ ਭਾਣਜ ਨੂੰ, ਮਤਲਬ 10 ਪਰਿਵਾਰਕ ਮੈਂਬਰ ਜਿਹੜੇ ਕੁਛ ਦੋਸਤ ਮਿੱਤਰ ਨੇ ਉਹ ਮਾਰੇ ਗਏ ਨੇ। ਇਹ ਮਸੂਦ ਅਜ਼ਹਰ ਅਸਲ ਦੇ ਵਿੱਚ ਭਾਰਤ ਨੂੰ ਬਹੁਤ ਲੋੜੀਂਦਾ ਸੀਗਾ। ਇਹ ਉਂਝ ਭਾਰਤ ਦੀਆਂ ਜੇਲ੍ਹਾਂ 'ਚ ਰਹਿ ਚੁੱਕਿਆ ਗਾ, ਕਿਉਂਕਿ ਮਸੂਦ ਅਜ਼ਹਰ ਦੇ ਉੱਤੇ ਹੋਰ ਬਹੁਤ ਸਾਰੇ ਇਲਜ਼ਾਮ ਜਿਹੜੇ ਲੱਗੇ ਨੇ। ਪੁਲਵਾਮਾ ਹਮਲੇ ਦਾ ਇਲਜ਼ਾਮ ਵੀ ਇਹਦੇ ਤੇ ਆ, ਜਿਹਦੇ 40 ਸੁਰੱਖਿਆ ਮੁਲਾਜ਼ਮ ਮਾਰੇ ਗਏ ਸੀਗੇ। ਔਰ ਮਸੂਦ ਅਜ਼ਹਰ ਦੀ ਸਭ ਤੋਂ ਵੱਧ ਚਰਚਾ ਕੰਧਾਰ ਹਾਈਜੈਕ ਦੌਰਾਨ ਹੋਈ ਸੀਗੀ। 1999 ਦੇ ਵਿੱਚ ਕੰਧਾਰ ਹਾਈਜੈਕ ਦੌਰਾਨ ਜਿਨ੍ਹਾਂ 3 ਅੱਤਵਾਦੀਆਂ ਦੀ ਰਿਹਾਈ ਦੀ ਮੰਗ ਕੀਤੀ ਗਈ ਸੀ, ਉਹਨਾਂ 'ਚ ਮਸੂਦ ਅਜ਼ਹਰ ਦਾ ਨਾਮ ਸ਼ਾਮਲ ਸੀਗਾ। ਔਰ ਉਦੋਂ ਭਾਰਤ ਸਰਕਾਰ ਦੇ ਵਿਦੇਸ਼ ਮੰਤਰੀ ਜਸਵੰਤ ਸਿੰਘ ਸੀਗੇ, ਉਹ ਮਸੂਦ ਅਜ਼ਹਰ ਨੂੰ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਕੰਧਾਰ ਲੈ ਕੇ ਗਏ ਸੀ ਤੇ ਉਦੋਂ ਤੋਂ ਹੀ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੇ ਜਿਹੜੀਆਂ ਮਸੂਦ ਅਜ਼ਹਰ ਦੀ ਭਾਲ ਕਰ ਰਹੀਆਂ ਨੇ।
ਹੁਣ ਜਿਹੜੇ ਵਿਅਕਤੀ ਨੂੰ ਉਦੋਂ ਛੱਡਿਆ ਗਿਆ, ਉਹ ਵਿਅਕਤੀ ਜਿਹੜਾ ਗਾ ਉਹ ਭਾਰਤ ਦੇ ਵਿੱਚ ਆਇਆ ਸੀਗਾ ਔਰ ਭਾਰਤ ਦੇ ਵਿੱਚ ਇਹਦੀ ਗ੍ਰਿਫਤਾਰੀ ਹੋਈ ਸੀਗੀ। ਜਿੰਨੀ ਜਾਣਕਾਰੀ ਮਿਲੀ ਹੈ ਕਿ ਮਸੂਦ ਅਜ਼ਹਰ ਭਾਰਤ ਦੇ ਵਿੱਚ ਸਰਹੱਦ ਦੇ ਰਸਤਿਓਂ ਦਾਖਲ ਨਹੀਂ ਸੀ ਹੋਇਆ, ਬਲਕਿ ਹਵਾਈ ਉਡਾਣ ਦੇ ਰਾਹੀਂ ਇਹ ਢਾਕਾ ਤੋਂ ਜਿਹੜਾ ਦਿੱਲੀ ਹਵਾਈ ਅੱਡੇ ਉਤਰਿਆ ਸੀ 1994 ਦੇ ਵਿੱਚ। ਫਿਰ ਇਹ ਦਿੱਲੀ ਦੇ ਕੁਝ ਮਸ਼ਹੂਰ ਹੋਟਲਾਂ 'ਚ ਰਹਿਣ ਤੋਂ ਬਾਅਦ ਇਹ ਜਿਹੜਾ ਗਾ ਉਹ ਕਸ਼ਮੀਰ ਪਹੁੰਚਿਆ ਸੀਗਾ। ਕਸ਼ਮੀਰ ਦੇ ਵਿੱਚ ਇਹਨੂੰ 10 ਫਰਵਰੀ 1994 ਨੂੰ ਭਾਰਤੀ ਸੁਰੱਖਿਆ ਬਲਾਂ ਨੇ ਜਿਹੜਾ ਹਿਰਾਸਤ 'ਚ ਲੈ ਲਿਆ ਸੀਗਾ ਔਰ 10 ਮਹੀਨੇ ਇਹ ਅੰਦਰ ਰਿਹਾ। ਫਿਰ ਕਈ ਵਾਰ ਇਹਨੂੰ ਛਡਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਟੈਰਰਿਸਟ ਗਰੁੱਪਾਂ ਦੇ ਵੱਲੋਂ ਕੀਤੀ ਜਾਂਦੀ ਰਹੀ ਹੈ। ਇਹਦਾ ਕਾਫੀ ਪ੍ਰਭਾਵ ਜਿਹੜਾ ਉਹ ਮੰਨਿਆ ਜਾਂਦਾ ਸੀਗਾ। ਹੁਣ ਭਾਰਤ ਦੇ ਵੱਲੋਂ ਮਤਲਬ ਜਿਹੜਾ 9 ਥਾਵਾਂ ਦੇ ਉੱਤੇ ਮਿਜ਼ਾਈਲਾਂ ਸਿੱਟੀਆਂ ਗਈਆਂ, ਉਹ 'ਚ ਇੱਕ ਮਿਜ਼ਾਈਲ ਇਹਦੇ ਪਰਿਵਾਰ ਦੇ ਉੱਤੇ ਸਿੱਟੀ ਗਈ ਹੈ, ਜਿਹਦੇ 'ਚ ਮਸੂਦ ਅਜ਼ਹਰ ਦੇ ਪਰਿਵਾਰ ਦੇ 10 ਵਿਅਕਤੀ ਨੇ ਜਿਹੜੇ ਉਹ ਮਾਰੇ ਗਏ ਨੇ। ਤਾਂ ਇਹਨੂੰ ਮਤਲਬ ਭਾਰਤ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਹੈਗਾ ਜਿਹੜਾ ਇਹ ਬਣਿਆ ਹੋਇਆ ਹੈਗਾ ਜੀ।
ਸਰਹੱਦੀ ਇਲਾਕਿਆਂ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਜੀ? ਤੇ ਜਿਹੜਾ ਅਕਲੀਏ ਦੇ ਕੋਲ ਜਹਾਜ਼ ਡਿੱਗਿਆ ਨਾ ਜੀ, ਉਹਦਾ ਕੋਈ ਵੀ ਕਾਰਨ ਹੋ ਸਕਦਾ। ਬਹੁਤ ਹੀ ਭਰੋਸੇਯੋਗ ਸੂਤਰਾਂ ਨੇ ਦੱਸਿਆ ਵੀ ਰਫੇਲ ਸੀ, ਉਹ ਡਿੱਗਿਆ ਪਰ ਨੇੜੇ ਨਹੀਂ ਕਿਸੇ ਨੂੰ ਜਾਣ ਦਿੱਤਾ। ਇਹ ਸਾਰੇ ਜਹਾਜ਼ 150 ਤੋਂ 200 ਕਿਲੋਮੀਟਰ ਦੂਰੀ ਤੱਕ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਜਿਹੜੀਆਂ ਨਾਲ ਤਾਇਨਾਤ ਨੇ, ਕਿਉਂਕਿ ਆਪਣੇ ਦੇਸ਼ ਦੀ ਸਰਹੱਦ 'ਚ ਰਹਿ ਕੇ ਹੀ ਇਹਨਾਂ ਨੇ ਹਮਲੇ ਕੀਤੇ। ਜਦ ਅਜਿਹਾ ਸਮਾਂ ਹੁੰਦਾ ਹੈ, ਕਈ ਵਾਰ ਕੁਛ ਟੈਕਨੀਕਲ ਫਾਲਟ ਵੀ ਹੋ ਜਾਂਦਾ ਹੈ, ਕੁਝ ਨਾ ਕੁਝ ਹੋਇਆ, ਪਰ ਰਫੇਲ ਬਹੁਤ ਮਹਿੰਗਾ ਜਹਾਜ਼ ਹੈ, ਫਰਾਂਸ ਤੋਂ ਲਿਆ ਜਿਹੜਾ, ਇਹਦੇ ਡਿੱਗਣ ਦੀ ਗੱਲ ਦਾ ਪਤਾ ਲੱਗਿਆ ਪਰ ਪੁਸ਼ਟੀ ਹੋਰ ਕਿਸੇ ਨੇ ਨਹੀਂ ਕੀਤੀ। ਤੇ ਇਨ ਜਨਰਲ ਪਿੰਡਾਂ ਦੇ ਲੋਕ ਸੱਥਾਂ ਪਰਿਆਂ ਦੇ ਵਿੱਚ ਕੀ ਸੋਚ ਰਹੇ ਨੇ, ਕਿਹੋ ਜਿਹਾ ਮਾਹੌਲ ਹੈ?
ਦੇਖੋ ਗਿੱਲ ਸਾਹਿਬ, ਜਿਹੜਾ ਸਰਹੱਦੀ ਖੇਤਰ ਆ, ਸਰਹੱਦੀ ਖੇਤਰ ਅਸਲ ਦੇ ਵਿੱਚ ਸਭ ਤੋਂ ਵੱਧ ਸੰਤਾਪ ਹੰਢਾ ਰਿਹਾ ਹੈਗਾ ਔਰ ਜਿੰਨੀ ਮਤਲਬ ਸਥਿਤੀ ਦਾ ਪਤਾ ਲੱਗ ਰਿਹਾ ਕਿ ਫਿਰੋਜ਼ਪੁਰ ਦੇ ਵਿੱਚ ਹੁਸੈਨੀਵਾਲਾ ਸਰਹੱਦ ਦੇ ਨੇੜਿਓਂ ਜਿਹੜੇ ਦਰਜਨਾਂ ਪਿੰਡਾਂ ਦੇ ਲੋਕ ਉਹ ਘਰ ਖਾਲੀ ਕਰਕੇ ਜਾ ਚੁੱਕੇ ਨੇ। ਉਹਨਾਂ ਨੇ ਆਪਦੇ ਘਰ ਖਾਲੀ ਕਰਤੇ, ਕੋਈ ਮਤਲਬ ਰਿਸ਼ਤੇਦਾਰੀ 'ਚ ਗਿਆ ਗਾ, ਕੋਈ ਕਿਤੇ ਦੂਰ ਚਲਿਆ ਗਿਆ, ਉਹ ਕਿਉਂਕਿ ਇਹ ਲੋਕਾਂ ਨੇ ਪਹਿਲੀ ਵਾਰ ਘਰ ਖਾਲੀ ਨਹੀਂ ਕੀਤੇ, 1965 'ਚ ਕੀਤੇ, 1971 ਦੇ ਵਿੱਚ ਕੀਤੇ ਔਰ ਹੁਣ ਇਹ ਫਿਰ ਲੋਕ ਮਤਲਬ ਆਪਣੇ ਘਰ ਖਾਲੀ ਕਰਕੇ ਜਾ ਰਹੇ ਨੇ। ਗੁਰਦਾਸਪੁਰ ਏਰੀਏ ਦੇ ਵਿੱਚ, ਤਰਨਤਾਰਨ ਏਰੀਏ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਉਹ ਆਪਣੇ ਘਰ ਖਾਲੀ ਕਰਕੇ ਜਾ ਰਹੇ ਨੇ। ਹੁਣ ਗਿੱਲ ਸਾਹਿਬ 1947 ਦਾ ਮੰਜ਼ਰ ਯਾਦ ਆ ਰਿਹਾ ਜਦੋਂ ਆਪਾਂ ਵੀਡੀਓ ਦੇਖਦੇ ਹਾਂ, ਫੋਟੋਆਂ ਦੇਖਦੇ ਹਾਂ 1947 ਵਾਲੀਆਂ ਦੇਖੀ, ਉੱਥੇ ਗੱਡੇ ਭਰੇ ਹੋਏ ਨੇ ਸਮਾਨ ਦੇ ਔਰ ਭਰੇ ਹੋਏ ਗੱਡਿਆਂ ਨੂੰ ਮਤਲਬ ਲੋਕ ਜਿਹੜੇ ਲਿਜਾ ਰਹੇ ਨੇ। ਹੁਣ ਫਰਕ ਸਿਰਫ ਇੰਨਾ, ਗੱਡਿਆਂ ਦੀ ਥਾਂ ਤੇ ਟਰੈਕਟਰ ਨੇ, ਟਰੈਕਟਰਾਂ ਦੇ ਵਿੱਚ ਕਣਕ ਵਾਲੇ ਢੋਲ ਨੇ, ਟਰੈਕਟਰਾਂ ਦੇ ਵਿੱਚ ਸਮਾਨ ਲੱਦਿਆ ਹੋਇਆ। ਔਰ ਇਹ ਵੀ ਹੁਣ ਪਸ਼ੂਆਂ ਨੂੰ, ਡੰਗਰਾਂ ਨੂੰ ਵਿਚਾਰੇ ਕਿੱਥੇ ਲਿਜਾਣ, ਉਹ ਰਿਸ਼ਤੇਦਾਰੀ 'ਚ ਲਿਜਾਣੋਂ ਰਹੇ।
ਇਹ ਸਥਿਤੀ ਠੀਕ ਹੈ ਕਿ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਰਾਖ ਦਿਲੀ ਦਿਖਾਈ ਆ, SGPC ਨੇ ਕਹਿਤਾ ਕਿ ਸਾਡੇ ਗੁਰੂ ਘਰ ਨੇ ਜਿੰਨੇ ਵੀ, ਉਹ ਸਾਰਿਆਂ ਦੇ ਵਿੱਚ ਲੰਗਰ ਮਿਲੂਗਾ, ਰਿਹਾਇਸ਼ ਮਿਲੂਗੀ, ਪਰ ਹੁਣ ਉੱਥੇ ਡੰਗਰ ਤਾਂ ਨਹੀਂ, ਪਸ਼ੂ ਤਾਂ ਨਹੀਂ ਲਿਜਾ ਕੇ ਬੰਨੇ ਜਾ ਸਕਦੇ। ਸੋ ਇਸ ਕਰਕੇ ਉਹ ਲੋਕ ਡੰਗਰਾਂ ਨੂੰ, ਆਪਦੇ ਪਸ਼ੂਆਂ ਨੂੰ ਉੱਥੇ ਕਿਵੇਂ ਰੱਖਣ? ਹੁਣ ਜਾਂ ਤਾਂ ਉਹਨਾਂ ਕੋਲ ਇਹ ਨੌਬਤ ਆਈ ਪਈ ਆ ਵੀ ਇੱਕ ਬਜ਼ੁਰਗ ਬੰਦੇ ਨੂੰ ਉੱਥੇ ਛੱਡ ਦੇਣ, ਬਾਪੂ ਤੂੰ ਰਹਿ, ਜੋ ਹੋਈ ਦੇਖੀ ਜਾਊ ਬਾਕੀ, ਜਾਂ ਬਜ਼ੁਰਗ ਕਹਿੰਦਾ ਵੀ ਤੁਸੀਂ ਜਾਓ ਪੁੱਤ ਮੈਂ ਦੇਖੂੰਗਾ ਜੋ ਹੋਈ, ਜਾਂ ਫਿਰ ਉਹ ਉਹਨਾਂ ਨੂੰ ਮਤਲਬ ਰੱਸੇ ਲਾਹ ਕੇ ਆਉਣ। ਤਾਂ ਇਹ ਸਥਿਤੀ ਜਿਹੜੀ ਹੈ ਉਹ ਸਥਿਤੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉੱਜੜ ਕੇ ਜਾਣਾ ਜਾਂ ਘਰ ਖਾਲੀ ਕਰਕੇ ਜਾਣਾ ਸੌਖੀ ਗੱਲ ਨਹੀਂ ਹੁੰਦੀ। ਦੇਖਣ ਨੂੰ ਜਾਂ ਮਤਲਬ ਸੁਣਨ ਨੂੰ ਇਹ ਚੰਗੀਆਂ ਲੱਗਦੀਆਂ ਚੀਜ਼ਾਂ, ਬਹੁਤ ਸਾਰੇ ਮਤਲਬ ਵੱਡੇ ਮੀਡੀਆ ਅਦਾਰੇ ਇਹਨਾਂ ਚੀਜ਼ਾਂ ਨੂੰ ਮਤਲਬ ਉਸ ਰੂਪ ਦੇ ਵਿੱਚ ਦੇਖ ਰਹੇ ਨੇ, ਲੇਕਿਨ ਹਕੀਕਤ ਦੇ ਵਿੱਚ ਜਿਹੜਾ ਦਰਦ ਇਹ ਲੋਕ ਮਹਿਸੂਸ ਕਰ ਰਹੇ ਨੇ ਬਾਰਡਰ ਏਰੀਏ ਦੇ ਪਿੰਡਾਂ ਦੇ, ਉਹ ਮਤਲਬ ਜਿਹੜਾ ਆਪਣੇ ਮਹਿਸੂਸ ਕੀਤਾ ਜਾ ਸਕਦਾ। ਸੈਕੰਡਲੀ ਜਿਹੜੀ ਗਿੱਲ ਸਾਹਿਬ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੇ ਲੋਕ ਕੀ ਇਹ ਸਾਰੀ ਸਥਿਤੀ ਨੂੰ ਦੇਖ ਰਹੇ ਨੇ, ਪਿੰਡਾਂ ਦੀਆਂ ਸੱਥਾਂ 'ਚ ਕੀ ਗੱਲ ਚੱਲ ਰਹੀ ਹੈ। ਦੇਖੋ, ਇੱਕ ਗੱਲ ਸਾਫ਼ ਹੈ, ਜਿਹੜਾ ਨੈਰੇਟਿਵ ਪੂਰੇ ਦੇਸ਼ 'ਚ ਹੈ, ਜਿਹੜੀ ਮਤਲਬ ਪੂਰੇ ਦੇਸ਼ ਦੇ ਵਿੱਚ ਮਾਹੌਲ ਆ, ਉਹ ਪੰਜਾਬ 'ਚ ਹੈ ਨਹੀਂਗਾ। ਪੰਜਾਬ ਦੇ ਲੋਕ ਜੰਗ ਨਹੀਂ ਚਾਹੁੰਦੇ ਫਸਟਲੀ। ਸੈਕੰਡ ਜਿਹੜਾ ਹੈਗਾ ਕਿ ਪੰਜਾਬ ਦੇ ਲੋਕ ਮਤਲਬ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਰਾਹੀਂ ਜਿੰਨਾ ਮਤਲਬ ਗੁਰੂ ਘਰ ਜਾ ਕੇ ਆਏ ਨੇ ਪਿਛਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਦੀ ਪੰਜਾਬ ਦੇ ਲੋਕਾਂ ਦੀ ਸਥਿਤੀ ਬਣੀ ਹੋਈ ਹੈ ਪਾਕਿਸਤਾਨ ਦੇ ਨਾਲ, ਗੁਆਂਢੀ ਮੁਲਕ ਦੇ ਨਾਲ, ਪੰਜਾਬ ਦੇ ਲੋਕ ਅਮਨ ਚਾਹੁੰਦੇ ਨੇ, ਸ਼ਾਂਤੀ ਚਾਹੁੰਦੇ ਨੇ, ਇਹ ਤੰਦਾਂ ਨੂੰ ਮਜ਼ਬੂਤ ਚਾਹੁੰਦੇ ਨੇ, ਜੰਗ ਨਹੀਂ ਚਾਹੁੰਦੇ। ਪੰਜਾਬ ਦੇ ਵਿੱਚ ਤਾਂ ਮਤਲਬ ਦੇਸ਼ ਭਗਤ ਯਾਦਗਾਰ ਕਮੇਟੀ ਜਲੰਧਰ, ਮਤਲਬ ਹੋਰ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਜੰਗ ਨਹੀਂ ਸ਼ਾਂਤੀ, ਜੰਗ ਨਹੀਂ ਅਮਨ, ਇਹ ਚੀਜ਼ ਨੂੰ ਲੈ ਕੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ ਨੇ। ਸਾਡੇ ਬਰਨਾਲੇ ਦੇ ਵਿੱਚ ਅੱਜ ਦਿਨੇ ਮਤਲਬ ਇੱਕ ਪ੍ਰੋਗਰਾਮ ਹੋਇਆ ਜਿਹਦੇ ਵਿੱਚ ਹਜ਼ਾਰਾਂ ਲੋਕ ਇਕੱਠੇ ਹੋਏ ਔਰ ਉਹਨਾਂ ਨੇ ਮਤਲਬ ਇਹੀ ਸੱਦਾ ਦਿੱਤਾ ਕਿ ਜੰਗ ਨਹੀਂ ਸ਼ਾਂਤੀ, ਜੰਗ ਨਹੀਂ ਅਮਨ ਚਾਹੀਦਾ। ਤਾਂ ਇਹ ਜਿਹੜਾ ਮਤਲਬ ਪੰਜਾਬ 'ਚ ਹੀ ਹੋ ਸਕਦੀਆਂ ਚੀਜ਼ਾਂ, ਇਹ ਨੈਰੇਟਿਵ ਬਾਕੀ ਥਾਵਾਂ ਤੇ ਨਹੀਂ ਹੋ ਸਕਦੇ। ਬਾਕੀ ਥਾਵਾਂ ਤਾਂ ਹੁਣ ਵਿਰੋਧੀ ਧਿਰ ਦੀ ਤੇ ਸਰਬ ਪਾਰਟੀ ਮੀਟਿੰਗ ਹੋਈ ਆ, ਸਰਬ ਪਾਰਟੀ ਮੀਟਿੰਗ ਦੇ ਵਿੱਚ ਮਤਲਬ ਕਿਸੇ ਨੇ ਕਿਸੇ ਵੀ ਸਥਿਤੀ ਦੇ ਉੱਤੇ ਵਿਰੋਧੀ ਧਿਰ ਨੇ ਜਿਹੜਾ ਸਵਾਲ ਇੱਕ ਤਿਣਕਾ ਵੀ ਸਵਾਲ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਲੇਕਿਨ ਪੰਜਾਬ ਦੇ ਵਿੱਚ ਮਤਲਬ ਇਹ ਚੀਜ਼ ਚੱਲ ਰਹੀ ਹੈ ਕਿ ਜੰਗ ਨਹੀਂ, ਅਮਨ ਚਾਹੀਦਾ, ਸ਼ਾਂਤੀ ਚਾਹੀਦੀ ਆ। ਸੋ ਇਸ ਕਰਕੇ ਪੰਜਾਬ ਦੇ ਵਿੱਚ ਲੋਕ ਮਤਲਬ ਇਹ ਸਾਰੀ ਸਥਿਤੀ ਨੂੰ ਜਿਹੜਾ ਗੌਰ ਨਾਲ ਦੇਖ ਰਹੇ ਨੇ, ਡਰੇ ਵੀ ਹੋਏ ਨੇ, ਸਹਿਮੇ ਵੀ ਹੋਏ ਨੇ। ਤੇ ਇਹ ਵੀ ਹੈ ਕਿ ਪੰਜਾਬ ਦੇ ਲੋਕ ਮਤਲਬ ਜਾਂ ਇਹ ਕਹਿ ਲਈਏ ਕਿ ਇਸ ਚੀਜ਼ ਦੀ ਆਦਤ ਵੀ ਜਿਹੜੀ ਲੋਕਾਂ ਨੂੰ ਹੋ ਗਈ, ਜੋ ਹੋਊ ਦੇਖੀ ਜਾਊਗਾ, ਹੁਣ ਜਿਹੜੀ ਸਥਿਤੀ ਹੈਗੀ ਆ ਉਹਦਾ ਸਾਹਮਣਾ ਕਰਾਂਗੇ ਜੀ।
ਇੱਕ ਖਬਰ ਦੱਸ ਜਿਓ ਜਾਂਦੇ ਜਾਂਦੇ ਵੀ ਇੱਕ ਜੱਜ ਦੇ ਘਰੋਂ ਥਈਆਂ ਨਹੀਂ ਬੋਰੀਆਂ ਲੱਭੀਆਂ ਨੋਟਾਂ ਦੀਆਂ, ਤੇ ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਨੇ, ਕੀ ਭਾਲਦੇ ਹਾਂ ਅਸੀਂ ਜਿੱਥੋਂ ਬੋਰੀਆਂ ਨੋਟਾਂ ਦੀਆਂ ਮਿਲਦੀਆਂ?
ਹਾਂਜੀ,
ਇਹਦੀ ਗੱਲ ਪੁਸ਼ਟੀ ਹੋ ਗਈ ਇਹ?
ਹਾਂਜੀ, ਇਹਦੀ ਪੁਸ਼ਟੀ ਹੋ ਗਈ। ਇਹਦੇ ਤੇ ਦੇਖੋ ਜਾਂਚ ਕਮੇਟੀ ਬਿਠਾਈ ਸੀਗੀ 3 ਮੈਂਬਰੀ, ਜਿਹਦੇ ਚ ਹਾਈ ਕੋਰਟਾਂ ਦੇ ਜਿਹੜੇ ਜੱਜ ਸੀਗੇ ਸੀਨੀਅਰ, ਉਹ ਇਹਦੀ ਕਮੇਟੀ 'ਚ ਸੀ, inquiry committee, chief justice high ਕੋਰਟਾਂ ਦੇ, ਔਰ ਉਹਦੇ ਵਿੱਚ ਗਿੱਲ ਸਾਹਿਬ ਇਹ ਪੁਸ਼ਟੀ ਹੋ ਗਈ ਹੈਗੀ। ਹੁਣ ਉਹਨੂੰ ਚੀਫ ਜਸਟਿਸ ਆਫ ਇੰਡੀਆ ਨੇ ਪੱਤਰ ਲਿਖਿਆ ਔਰ ਕਿਹਾ ਗਿਆ ਕਿ ਤੁਸੀਂ ਇਲਾਹਾਬਾਦ ਹਾਈ ਕੋਰਟ ਦੇ ਜੱਜ ਦਾ ਅਹੁਦਾ ਛੱਡ ਦਿਓ, ਬਿਹਤਰੀ ਇਹਦੇ 'ਚ। ਦਰਅਸਲ ਹੋਇਆ ਇਹ ਸੀਗਾ ਕਿ ਜਸਟਿਸ ਯਸ਼ਵੰਤ ਸਿਨਹਾ ਜਿਹੜੇ ਕਿ ਜੱਜ ਸੀਗੇ ਔਰ ਹੁਣ ਵੀ ਹੈਗੇ ਨੇ ਖੈਰ ਜੱਜ ਉਹ, ਉਹਨਾਂ ਦੇ ਘਰੇ ਨਾ ਅੱਗ ਲੱਗ ਗਈ। ਅੱਗ ਲੱਗ ਗਈ ਤਾਂ ਆਪ ਉਹ ਛੁੱਟੀਆਂ ਕੱਟਣ ਗਏ ਹੋਏ ਸੀਗੇ, ਜਸਵੰਤ ਵਰਮਾ, ਸੌਰੀ ਜਸਵੰਤ ਵਰਮਾ ਆਪ ਛੁੱਟੀਆਂ ਕੱਟਣ ਗਏ ਹੋਏ ਸੀ, ਘਰੇ ਲੱਗ ਗਈ ਉਹਨਾਂ ਦੇ ਅੱਗ। ਅੱਗ ਲੱਗ ਗਈ ਤਾਂ ਫਾਇਰ ਬ੍ਰਿਗੇਡ ਸੱਦ ਲਈ। ਫਾਇਰ ਬ੍ਰਿਗੇਡ ਵਾਲਿਆਂ ਨੇ ਜਦੋਂ ਅੱਗ ਬੁਝਾਈ ਤਾਂ ਉਹਨਾਂ ਦੇ ਮਤਲਬ ਜਿੱਥੋਂ ਵੀ ਅੱਗ ਬੁਝਾਉਣ, ਜਿੱਥੋਂ ਵੀ ਲੰਘਣ, ਨੋਟ ਹੀ ਨੋਟ, ਨੋਟ ਹੀ ਨੋਟ, ਬੋਰੀਆਂ ਨੋਟਾਂ ਦੀਆਂ, ਉਹ ਅੱਧ ਜਲੀਆਂ ਬੋਰੀਆਂ ਉਹਨਾਂ ਨੇ ਪਰੇ ਪੁਰੇ ਕਰਕੇ ਅੱਗ ਬੁਝਾਈ। ਉਦੋਂ ਬਾਅਦ ਇਹ ਮਸਲਾ ਚਰਚਾ 'ਚ ਆ ਗਿਆ ਵੀ ਇੰਨੀਆਂ ਨੋਟ, ਇੰਨੀਆਂ ਬੋਰੀਆਂ, ਇੰਨੀ ਤਾਂ ਕਣਕ ਨਹੀਂ ਹੁੰਦੀ ਕਿਸੇ ਦੇ ਘਰੇ, ਔਰ ਇਹਦੇ ਘਰੇ ਇੰਨੀ ਮਤਲਬ ਨੋਟ ਪਏ ਨੇ। ਤਾਂ ਉਹਨਾਂ ਨੇ ਇਹ ਮਸਲਾ ਗਾ ਜਿਹੜਾ ਉਹ ਅੱਗੇ ਲਿਆਂਦਾ ਤੇ ਫਿਰ ਇਹਦੇ ਤਬਾਦਲਾ ਕੀਤਾ ਗਿਆ। ਉਹ ਵੀ ਬੜਾ ਦਿਲਚਸਪ ਸੀਗਾ ਜਦੋਂ ਇਹਦਾ ਤਬਾਦਲਾ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਕੀਤਾ, ਕਿਉਂਕਿ ਪਹਿਲਾਂ ਇਲਾਹਾਬਾਦ ਹਾਈ ਕੋਰਟ ਤੋਂ ਇਹਨੂੰ ਪ੍ਰਮੋਟ ਕਰਕੇ ਲੈ ਕੇ ਗਏ ਸੀ। ਜਦੋਂ ਇਲਾਹਾਬਾਦ ਹਾਈ ਕੋਰਟ ਇਹਦਾ ਤਬਾਦਲਾ ਕੀਤਾ, ਉੱਥੋਂ ਇਲਾਹਾਬਾਦ ਹਾਈ ਕੋਰਟ ਦੇ ਵਕੀਲ ਹੜਤਾਲ ਤੇ ਚਲੇ ਗਏ, ਬਾਰ ਐਸੋਸੀਏਸ਼ਨ ਨੇ ਵਿਰੋਧ ਕੀਤਾ। ਉਹ ਕਹਿੰਦੇ ਜੀ ਅਸੀਂ ਇਹ ਡਸਟਬਿਨ ਹੈ ਇਲਾਹਾਬਾਦ ਹਾਈ ਕੋਰਟ, ਜਿਹੜਾ ਇੱਥੋਂ ਦਾਗੀ ਆ ਉਹਨੂੰ ਚੱਕ ਕੇ ਤੁਸੀਂ ਸਾਡੇ ਭੇਜ ਦਿਓ। ਤਾਂ ਇਹ ਉਹਦਾ ਵਿਰੋਧ ਵੀ ਹੋਇਆ ਸੀਗਾ, ਇਹ ਵੀ ਇੱਕ ਪੁਆਇੰਟ ਸੀ। ਫਿਰ ਇਹ 'ਤੇ 3 ਮੈਂਬਰੀ ਜਾਂਚ ਕਮੇਟੀ ਹੈ ਜਿਹੜੀ ਉਹ ਬਿਠਾਈ ਗਈ ਸੀਗੀ ਸੁਪਰੀਮ ਕੋਰਟ ਦੇ ਵੱਲੋਂ, 3 ਜੱਜਾਂ ਦੇ ਆਧਾਰਿਤ ਜਾਂਚ ਕਮੇਟੀ ਸੀਗੀ ਔਰ ਉਹਨਾਂ ਨੇ ਇਨਕੁਆਇਰੀ ਕੀਤੀ। ਇਨਕੁਆਇਰੀ ਕਰਕੇ ਇਹ ਪੁਸ਼ਟੀ ਹੋ ਗਈ ਹੈਗੀ ਕਿ ਹਾਂਜੀ ਇਹਦੀ ਸਰਕਾਰੀ ਰਿਹਾਇਸ਼ ਦੇ ਸਟੋਰ ਰੂਮ ਚੋਂ ਭਾਰੀ ਮਾਤਰਾ ਦੇ ਵਿੱਚ ਨਕਦੀ ਮਿਲੀ ਸੀਗੀ ਔਰ ਕਮੇਟੀ ਨੇ ਦਿੱਲੀ ਪੁਲਿਸ ਕਮਿਸ਼ਨਰ ਸੰਜੇ ਅਰੋੜਾ ਤੇ ਦਿੱਲੀ ਫਾਇਰ ਸਰਵਿਸ ਦੇ ਮੁਖੀ ਸਮੇਤ 50 ਤੋਂ ਵੱਧ ਵਿਅਕਤੀਆਂ ਦੇ ਬਿਆਨ ਦਰਜ ਕੀਤੇ ਨੇ ਔਰ ਇਸ ਵਿਸ਼ੇ ਦੇ ਉੱਤੇ ਚੀਫ ਜਸਟਿਸ ਸੰਜੀਵ ਖੰਨਾ ਨੇ ਇਹਨੂੰ ਸਲਾਹ ਦਿੱਤੀ ਹੈ ਕਿ ਇਲਾਹਾਬਾਦ ਹਾਈ ਕੋਰਟ ਦੇ ਜਸਟਿਸ ਵਜੋਂ ਅਹੁਦੇ ਤੋਂ ਲਾਂਭੇ ਹੋ ਜਾਓ। ਤਾਂ ਇਹਦੇ ਖਿਲਾਫ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜਸਵੰਤ ਵਰਮਾ ਖਿਲਾਫ ਸਖਤ ਤੋਂ ਸਖਤ। ਜੀ
ਧੰਨਵਾਦ ਜੀ, ਕੱਲ੍ਹ ਨੂੰ ਸਵੇਰੇ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ। ਧੰਨਵਾਦ ਬਹੁਤ ਬਹੁਤ।
ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
Navkiran Singh Patti Sekhwan ਬਰਨਾਲਿਓਂ ਸ਼ਾਮਲ ਸਨ। ਹੁਣੇ ਹੀ ਮਦਰ ਇੰਡੀਆ ਤੋਂ।